ਗੁਰੂ ਪਿਆਰਿਓ, ਆਓ ਆਪਾਂ ਕੁਛ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਲਿਖਿਆ ਹੈ, ਗੁਰਬਾਣੀ ਹੈ, ਉਹਦੀ ਆਪਾਂ ਵਿਚਾਰ ਕਰਨੇ ਦੀ ਕੋਸ਼ਿਸ਼ ਕਰੀਏ। ਕੁਛ ਪੰਕਤੀਆਂ ਨੇ ਜੋ ਮੇਰਾ ਮਾਲਕ ਇਸ ਬੰਦੇ ਨੂੰ ਸਮਝਾ ਰਿਹਾ ਹੈ। ਉਹ ਕੀ ਪੰਕਤੀਆਂ ਨੇ? ਸਤਿਗੁਰ ਦੇਖੋ ਫਰਮਾਨ ਕਰ ਰਹੇ ਨੇ, ਮੇਰਾ ਮਾਲਕ ਸਾਨੂੰ ਸਮਝਾ ਰਿਹਾ ਕਿ ਬੰਦਿਆ, ਕੁਛ ਸਮਝਣ ਦੀ ਕੋਸ਼ਿਸ਼ ਕਰ। ਸਤਿਗੁਰ ਫਰਮਾਨ ਕਰਦੇ ਨੇ ਕਿ ਧਨ ਭੂਮ ਕਾ ਜੋ ਕਰੇ ਗੁਮਾਨ, ਧਨ ਭੂਮ ਕਾ ਜੋ ਕਰੇ ਗੁਮਾਨ। ਭਾਵ ਇਹ ਧਰਤੀ ਹੈ, ਧਰਤੀ ਤਾਂ ਪਰੇ ਤੋਂ ਪਰੇ ਆ ਗੁਰੂ ਪਿਆਰਿਓ, ਧਰਤੀ ਹੋਰ ਪਰੇ ਹੋਰ ਹੋਰ। ਜੇ ਆਪਾਂ ਵਿਚਾਰ ਕਰੀਏ ਕਿ ਛੋਟਾ ਜਿਹਾ ਇੱਕ ਆਪਾਂ ਕਸਬਾ ਜਾਂ ਥੋੜ੍ਹੀ ਜਿਹੀ ਜਾਇਦਾਦ ਧਰਤੀ, ਇਹਦੇ ਆਪਾਂ ਮਾਲਕ ਬਣਨ ਦੀ ਕੋਸ਼ਿਸ਼ ਕਰੀਏ, ਤਾਂ ਉਸ ਮਨੁੱਖ ਨੂੰ ਗੁਰੂ ਸਾਹਿਬ ਫਰਮਾਨ ਕਰਦੇ ਨੇ ਬਾਣੀ ਦੇ ਅੰਦਰ ਕਿ ਉਹ ਹੰਕਾਰੀ ਮਨੁੱਖ ਹੈ। ਭਾਵ ਉਹ ਇੱਕ ਆਪਣਾ ਮਾਲਕ ਦਾ ਦਾਅਵਾ ਕਰ ਰਿਹਾ, ਝੂਠਾ ਹੈ, ਝੂਠਾ ਦਾਅਵਾ ਕਰ ਰਿਹਾ, ਕਿਉਂਕਿ ਗੁਰਬਾਣੀ ਸਾਨੂੰ ਕੁਝ ਹੋਰ ਕਹਿ ਰਹੀ ਹੈ। ਸਤਿਗੁਰ ਫਰਮਾਨ ਕਰਦੇ ਨੇ, ਮੂਰਖ ਅੰਧਾ ਗਿਆਨ, ਭਾਵ ਉਹਨੂੰ ਗਿਆਨ ਨਹੀਂ ਕੁਛ, ਉਹਨੇ ਪਿਤਾ ਪਰਮਾਤਮਾ ਦੀ ਬਾਣੀ ਪੜ੍ਹ ਕੇ ਸੂਝ ਨਹੀਂ ਲਈ। ਕਾਹਦੀ? ਕਿ ਇਹ ਜੋ ਧਰਤੀ ਹੈ, ਜੋ ਇਹ ਜਾਇਦਾਦ ਹੈ, ਇਹ ਬੰਦਿਆ ਤੇਰੀ ਨਹੀਂ ਹੈ, ਇਹ ਤੇਰੀ ਨਹੀਂ ਹੈ। ਫੋਕੇ ਦਾਅਵੇ ਨਾ ਕਰ, ਸਿਰਫ ਤੂੰ ਆਇਆ ਹੈ, ਤੇਰਾ ਰੈਣ ਬਸੇਰਾ ਹੈ ਇਸ ਧਰਤੀ ਤੇ। ਸਿਰਫ ਆਪਣਾ ਤੂੰ ਜਿਹੜੇ ਕੰਮ ਵਾਸਤੇ ਆਇਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਔਰ ਸਮਝ ਕੇ ਉਹ ਸਫਲਤਾ ਪਾ। ਸਤਿਗੁਰ ਸਾਨੂੰ ਫਰਮਾਨ ਕਰਦੇ ਨੇ, ਭਾਈ ਇਹਨਾਂ ਦਾ ਕੋਈ ਉਹ ਨਾ ਕਰ, ਕਿਉਂ ਇਹ ਜ਼ਮੀਨ ਆ, ਜਾਇਦਾਦ ਆ, ਜਿੰਨੇ ਵੀ ਹੈ, ਜੋ ਇਹ ਨੇਤਰਾਂ ਨਾਲ ਸਾਨੂੰ ਵਸਤੂ ਦਿਸ ਰਹੀ ਹੈ ਸੰਸਾਰ ਦੇ ਅੰਦਰ, ਉਹ ਸਾਰੀ ਜਿੰਨੀ ਵੀ ਜਾਇਦਾਦ ਹੈ ਕਾਲ ਦੀ ਹੈ। ਅਸੀਂ ਛੱਡ ਕੇ ਚਲੇ ਜਾਣਾ ਹੈ। ਚਲੇ ਗਏ, ਸਾਡੇ ਦਾਦੇ ਪੜਦਾਦੇ ਚਲੇ ਗਏ ਤੇ ਅਸੀਂ ਵੀ ਚਲੇ ਜਾਣਾ ਹੈ। ਸਿਰਫ ਸਾਨੂੰ ਇੰਨੀ ਕੁ ਸਮਝ ਆ ਜੇ ਕਿ ਅਸੀਂ ਇਨਸਾਨ ਜੋ ਇਸ ਸੰਸਾਰ ਤੇ ਪੈਦਾ ਹੋਏ ਹਾਂ, ਸਿਰਫ ਅਸੀਂ ਆਪਣਾ ਜਨਮ ਮਰਨ ਸਫਲ ਕਰਨ ਆਏ ਹਾਂ, ਭਾਵ ਜਨਮ ਮਰਨ ਮਾਲਕ ਤੋਂ ਕਟਵਾਉਣ ਆਏ ਹਾਂ ਕਿ ਅਸੀਂ ਵਾਪਸ 84 ਲੱਖ ਜੂਨੀਆਂ ਦੇ ਵਿੱਚ ਨਾ ਜਾਈਏ। ਸਾਡਾ ਮੁੱਖ ਕੰਮ ਇਹ ਹੈ, ਸਾਡਾ ਵਪਾਰ, ਸਾਡਾ ਧੰਦਾ, ਮੁੱਖ ਧੰਦਾ ਇਹ ਹੈ ਕਿ ਅਸੀਂ ਵਾਪਸ ਜੂਨੀਆਂ ਦੇ ਵਿੱਚ ਨਾ ਜਾਈਏ। ਸਤਿਗੁਰੂ ਨੇ ਇਸੇ ਕਰਕੇ ਤਾਂ ਫਰਮਾਇਆ ਗੁਰਬਾਣੀ ਦੇ ਅੰਦਰ, ਕੀ ਫਰਮਾ ਰਹੇ ਨੇ? ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਹਿੰਦਾ ਬਾਕੀ ਤੇਰੇ ਕੰਮ ਕਿਸੇ ਪਾਸੇ ਤੇਰੇ ਲੇਖੇ 'ਚ ਨਹੀਂ ਆਉਣੇ, ਕੋਈ ਤੇਰਾ ਮਦਦਗਾਰ ਨਹੀਂ ਬਣਨਾ ਕੋਈ ਵੀ ਕੰਮ। ਸਿਰਫ ਕੀ ਕੀ ਬਣੂਗਾ ਸਾਡਾ ਸਹਾਈ, ਕੀ ਹੋਣਾ ਹੈ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕ ਨਾਮ ਹੀ ਹੈ ਜਿਹੜਾ ਸਾਡੀ ਮਦਦ ਕਰ ਸਕਦਾ ਹੈ। ਉੱਥੇ ਜਿੱਥੇ ਅਸੀਂ ਹੁਣ ਲੇਖਾ ਜੋਖਾ ਦੇਣਾ ਹੈ, ਉੱਥੇ ਨਾਮ ਨੇ ਸਹਾਇਤਾ ਕਰਨੀ ਹੈ। ਉੱਥੇ ਇੱਕ ਨਾਮ ਹੀ ਹੈ ਗੁਰੂ ਪਿਆਰਿਓ। ਸਤਿਗੁਰ ਫਰਮਾਨ ਕਰਦੇ ਹਨ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਓਹਾਂ ਨਾਮ ਤੇਰੇ ਸੰਗ ਸਹਾਈ। ਉੱਥੇ ਇੱਕ ਨਾਮ ਨੇ ਸਹਾਇਤਾ ਕਰਨੀ ਹੈ ਗੁਰੂ ਪਿਆਰਿਓ। ਇਹ ਗੱਲਾਂ ਕੋ ਸਮਝਣ ਦੀ ਕੋਸ਼ਿਸ਼ ਕਰੋ ਗੁਰੂ ਪਿਆਰਿਓ ਕਿ ਅਸੀਂ ਆਹ ਗੇੜ ਸਾਡਾ ਸੌਖਾ ਕੱਟਿਆ ਜਾਵੇ ਔਰ ਅਗਲੇ ਅਸੀਂ ਚੱਕਰਾਂ 'ਚ ਨਾ ਪਈਏ। ਗੁਰੂ ਪਿਆਰਿਓ, ਇਹ ਇੱਕ ਵਿਚਾਰ ਕਰਨ ਦੀ ਲੋੜ ਆ ਜੀ।